ਅਕਾਲੀ ਦਲ ਸੁਤੰਤਰ, ਕੰਗਣਾ ਰਣੌਤ ਹਾਏ ਹਾਏ, ਕੰਗਣਾ ਰਣੌਤ ਹਾਏ ਹਾਏ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਕੰਗਣਾ ਰਣੌਤ ਮੁਰਦਾਬਾਦ, ਕੰਗਣਾ ਰਣੌਤ ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਛੋਟਾ ਬਣਾਇਆ ਇਹ, ਜਾਣ ਕੇ ਛੋਟਾ ਬਣਾਇਆ। ਕੰਗਣਾ ਟੋਪੀ ਹੈ ਨਾ ਤੁਹਾਡੀ।
ਕੰਗਣਾ ਰਣੌਤ ਮੁਰਦਾਬਾਦ, ਮੁਰਦਾਬਾਦ। ਕੰਗਣਾ ਰਣੌਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੰਗਣਾ ਰਣੌਤ ਮੁਰਦਾਬਾਦ, ਵਿੱਚ ਆ ਜਾ। ਕੰਗਣਾ ਰਣੌਤ ਮੁਰਦਾਬਾਦ। ਹਰਬੰਸ ਉੱਤਰ ਦੇਖਾ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਕੰਗਣਾ ਰਣੌਤ ਮੁਰਦਾਬਾਦ, ਕੰਗਣਾ ਰਣੌਤ ਮੁਰਦਾਬਾਦ।
ਪੁਤਲਾ ਫੂਕਣਾ ਜੀ, ਇਹਦਾ ਕਾਰਨ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਸੁਤੰਤਰ ਵੱਲੋਂ ਜਿਹੜਾ ਅੱਜ ਪਟਿਆਲਾ ਗੇਟ ਪੁਤਲਾ ਸਾੜਿਆ ਜਾਣਾ, ਇਹ ਪੁਤਲਾ ਹੈਗਾ ਬੀਬੀ ਕੰਗਣਾ ਰਣੌਤ, ਜਿਹੜੀ ਕਿ ਭਾਜਪਾ ਦੀ ਮੈਂਬਰ ਪਾਰਲੀਮੈਂਟ ਬਣ ਕੇ ਆਈ ਹੈ ਹਿਮਾਚਲ ਤੋਂ। ਇਹ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਬੀਬੀ ਦੇ ਰਾਜਨੀਤਿਕ ਲੋਕ ਤਾਂ ਜ਼ਿਆਦਾਤਰ ਜਿਹੜੇ ਘਾਗ ਨੇ, ਇਹ ਕਹਿੰਦੇ ਨੇ ਵੀ ਇਹਦੇ ਦਿਮਾਗ 'ਚ ਕੋਈ ਫਰਕ ਹੈ ਵੀ ਇਸ ਕਰਕੇ ਉਹ ਜ਼ਰੂਰ ਬੋਲਦੀ ਹੈ। ਮੈਂ ਕਹਿੰਦਾ ਵੀ ਦਿਮਾਗ 'ਚ ਫਰਕ ਹੋਵੇ, ਫਿਰ ਇਹ ਆਪਣੇ ਪਰਿਵਾਰ ਨਾਲ ਪੰਗਾ ਲੈ ਲਵੇ, ਆਪਣੇ ਪਰਿਵਾਰ ਨੂੰ ਪੁੱਠਾ ਸਿੱਧਾ ਬੋਲੇ। ਇਹਨੇ ਸਾਨੂੰ ਟਾਰਗੇਟ ਪਹਿਲਾਂ ਕਿਸਾਨਾਂ ਨੂੰ, ਪੰਜਾਬੀਆਂ ਨੂੰ ਇਹਨੇ ਕਿਹਾ ਜੀ ਉੱਥੇ ਰੇਪ ਹੁੰਦੇ ਰਹੇ, ਫਲਾਣਾ ਹੁੰਦੇ ਰਹੇ। ਇਹਨੂੰ ਵਿਚਾਰੀ ਨੂੰ ਕੱਲੀ ਨੂੰ ਇਹ ਇਹੋ ਜਿਹੀਆਂ ਗੰਦੀਆਂ ਗੱਲਾਂ ਦਾ ਪਤਾ ਹੈ, ਹੋਰ ਤਾਂ ਕੋਈ ਇੱਧਰ ਨੂੰ ਧਿਆਨ ਨਹੀਂ ਦਿੰਦਾ। ਇਸ ਲਈ ਉਹ ਤੋਂ ਅੱਜ ਜਿਹੜੇ ਮੌਜੂਦਾ ਹਾਲਾਤਾਂ 'ਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਰਬ ਉੱਚਾ ਹੈ ਸਿੱਖ ਕੌਮ ਦਾ, ਉੱਥੋਂ ਵੀਹਵੀਂ ਸਦੀ ਦਾ ਮਹਾਨ ਜਰਨੈਲ, ਵੀਹਵੀਂ ਸਦੀ ਦਾ ਸ਼ਹੀਦ ਦਾ ਉੱਥੋਂ ਖਿਤਾਬ ਮਿਲਿਆ ਹੋਇਆ ਹੈ। ਉਹ ਮਹਾਂਪੁਰਖਾਂ ਨੂੰ ਜਿਨ੍ਹਾਂ ਨੇ ਇਤਿਹਾਸ ਬਣਾਇਆ, ਜਿਹੜੇ ਅੱਜ ਨਸ਼ੇ ਘਰ ਘਰ ਤੁਰੇ ਫਿਰਦੇ ਨੇ, ਜਵਾਨੀ ਜਾ ਰਹੀ ਹੈ, ਉਹਨਾਂ ਨੂੰ ਬਚਾਉਣ ਦੇ ਲਈ ਸੰਤਾਂ ਨੇ ਜਿਹੜੀਆਂ ਧੀਆਂ ਭੈਣਾਂ ਘਰਾਂ 'ਚ ਛੱਡੀਆਂ ਪਈਆਂ ਨੇ, ਰੁਲ ਰਹੀਆਂ ਨੇ, ਉਹ ਸਾਰਾ ਦਿੱਲੀ ਦੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਰਹੇ। ਉਹਨਾਂ ਨੇ ਕਦੇ ਕਿਸੇ ਦਾ ਧਰਮ ਨਹੀਂ ਦੇਖਿਆ ਵੀ ਇਹ ਹਿੰਦੂ ਦੀ ਧੀ ਆ ਜਾਂ ਮੁਸਲਮਾਨ ਦੀ, ਕਿਸੇ ਦੀ ਜਿਹਦੀ ਵੀ ਹੋਣੀ, ਉਹਨੂੰ ਉਦੋਂ ਹੀ ਬੁਲਾ ਕੇ ਦੋਨੇ ਧਿਰਾਂ ਨੂੰ ਉਹਨੂੰ ਉੱਥੇ ਘਰ ਵਸਾਇਆ। ਜਿਹਨੇ ਜਿਹੜੀਆਂ ਅੱਜ ਵੀ ਸੰਤਾਂ ਦੀਆਂ ਫੋਟੋਆਂ ਘਰਾਂ 'ਚ ਲਾ ਕੇ, ਮੁੰਡੇ ਸਕੂਟਰ ਮੋਟਰਸਾਈਕਲਾਂ ਤੇ ਲਾ ਕੇ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਨੇ, ਉਹ ਸੰਤ ਮਹਾਂਪੁਰਖਾਂ ਦੇ ਖਿਲਾਫ ਉਹਨੇ ਕੰਗਣਾ ਨੇ ਇਹ ਬੋਲਣਾ ਕਿ ਜੀ ਕੀ ਹੈ ਇਹ, ਇਹ ਸੰਤ ਹੈ, ਇਹ ਤਾਂ ਅਸਲਾ ਰੱਖਦਾ ਜੀ, ਇਹ ਇਹ ਤਾਂ ਇਹ ਇਹ ਤਾਂ ਸੰਤ ਬਣ ਨਹੀਂ ਸਕਦਾ। ਤੇ ਤੁਹਾਡੇ ਵਾਲੇ ਜੋਗੀ ਉਹ ਨਹੀਂ ਤਾਂ ਸੰਤ ਬਣ ਸਕਦੇ ਨੇ ਜਿਹੜੇ ਮੁੱਖ ਮੰਤਰੀ ਨੇ। ਭਗਵੇਂ ਵਾਲੇ ਤੁਸੀਂ ਮੰਦਰਾਂ 'ਚ ਸੰਤ ਬਣਾ ਸਕਦੇ ਹੋ, ਪਰ ਸਾਡੇ ਵਾਲੇ ਤੁਹਾਡੇ ਵਰਗੇ ਨਹੀਂ ਹੈਗੇ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਜਿਵੇਂ ਨਿਹੰਗ ਸਿੰਘ ਫੌਜਾਂ ਨੇ, ਇਸੇ ਤਰ੍ਹਾਂ ਬਾਬਾ ਦੀਪ ਸਿੰਘ ਦੀ ਟਕਸਾਲ ਹੈ, ਉਹਦਾ ਉਹਦਾ ਤੇਰ੍ਹਵਾਂ ਮੁਖੀ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ, ਜਿਹਨੇ ਰਾਖੀ ਕਰਦੇ ਹੋਏ ਗੁਰੂ ਘਰਾਂ ਦੀ ਸ਼ਹਾਦਤ ਦੇ ਦਿੱਤੀ ਪਰ ਪਿੱਠ ਨਹੀਂ ਦਿਖਾਈ। ਬੀਬਾ ਜੀ, ਪਹਿਲਾਂ ਇਤਿਹਾਸ ਪੜ੍ਹੋ ਕੌਮ ਦਾ, ਸਿੱਖਾਂ ਦਾ, ਕਿ ਸਿੱਖ ਸਿੱਖ ਚਾਹੁੰਦੇ ਕੀ ਨੇ, ਫਿਰ ਉਹ ਤੋਂ ਅੱਗੇ ਜਾ ਕੇ ਕਿਸਾਨਾਂ ਦਾ ਪੜ੍ਹੋ, ਫਿਰ ਉਹਨਾਂ ਤੇ ਦੋਸ਼ ਲਾਓ। ਅਸੀਂ ਆ ਜਿਹੜੀਆਂ ਤੁਸੀਂ ਪੁੱਠੇ ਸਿੱਧੇ ਸ਼ਬਦ ਬੋਲਦੇ ਹੋ, ਮੈਂ ਮੇਰੇ ਪਹਿਰਾਵੇ ਮੁਤਾਬਕ ਮੈਂ ਚੰਗਾ ਨਹੀਂ ਸਮਝਦਾ ਵੀ ਮੇਰੇ ਮੂੰਹ ਚੋਂ ਇਹ ਸ਼ਬਦ ਨਿਕਲਣ। ਅਸੀਂ ਧੀਆਂ ਭੈਣਾਂ ਦੀ ਰੱਖਿਆ ਕਰਨ ਵਾਲੇ ਆ, ਜਿੰਦ ਜਾਨ ਲਾਉਣ ਵਾਲੇ ਆ, ਕਦੇ ਨਹੀਂ ਦੇਖਦੇ ਜਾਤ ਪਾਤ ਨਾ ਧੀ ਭੈਣ ਵੀ ਕਿਹਦੀ ਹੈ। ਅਸੀਂ ਪਰ ਆ ਆ ਪੁੱਠੇ ਸਿੱਧੇ ਰਾਹਾਂ ਨੂੰ ਨਹੀਂ ਤੁਰਦੇ, ਨਾ ਸਾਡਾ ਧਰਮ ਤੁਰਨ ਦਿੰਦਾ। ਮੈਂ ਫੇਰ ਕਹਿਣਾ ਕਿ ਸੈਂਟਰ ਸਰਕਾਰ ਦੇਸ਼ ਦੇ ਪ੍ਰਧਾਨ ਮੰਤਰੀ ਜੀ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਉਹਨਾਂ ਤੇ ਐਨ ਐਸ ਏ ਲਾ ਕੇ ਬਾਹਰਲੀ ਡਿਬਰੂਗੜ੍ਹ ਜੇਲ੍ਹ 'ਚ ਸੁੱਟਿਆ ਗਿਆ, ਇਸੇ ਤਰ੍ਹਾਂ ਹੁਣ ਕੰਗਣਾ ਮੌਕੇ ਨੂੰ ਕਿਉਂ ਨਹੀਂ ਪੈਨ ਚੱਲਦਾ, ਇਹਦੇ ਤੇ ਵੀ ਚਲਾ ਦੇਣਾ ਚਾਹੀਦਾ।
ਇਹ ਬੀਜੇਪੀ ਵਾਲੇ ਇਹਨਾਂ ਨੂੰ ਸ- ਜਾਣ ਕੇ ਫਿਲਮ ਸਟਾਰ ਵਾਲਿਆਂ ਨੂੰ ਕਿਉਂ ਟਿਕਟਾਂ ਦੇ ਰਹੇ ਨੇ ਜੀ?
ਇਹ ਪਹਿਲਾਂ ਇਹ ਕਲਚਰ ਕਾਂਗਰਸ 'ਚ ਵੀ ਆਇਆ ਸੀ, ਉਹ ਵੀ ਤੁਸੀਂ ਦੇਖੋਗੇ ਕਈ ਨਾਮਵਰ ਹਸਤੀਆਂ ਜਿਹੜੀਆਂ ਉੱਧਰ ਵੀ ਬਣੀਆਂ ਸੀ। ਇਹ ਇਹਨਾਂ ਨੂੰ ਇਹ ਹੈ ਵੀ ਲੋਕ ਅੱਜ ਕੱਲ੍ਹ ਵੀ ਲੋਕਾਂ ਦੇ ਹਾਲਾਤ ਇਹ ਨੇ ਕਿ ਲੋਕ ਜ਼ਿਆਦਾਤਰ ਪਹਿਰਾਵੇ ਨੂੰ ਦੇਖ ਕੇ, ਚਿਹਰੇ ਮੋਹਰੇ ਨੂੰ ਦੇਖ ਕੇ ਲੋਕ ਵੋਟਾਂ ਪਾਉਂਦੇ ਨੇ, ਹੋਣਗੇ ਵੀ ਕੁਛ ਪਰਸੈਂਟ, ਇਸ ਲਈ ਇਹ ਇੱਧਰ ਨੂੰ ਧਿਆਨ ਦਿੰਦੇ ਨੇ। ਪਰ ਜਿਹੜੀ ਰਾਜਨੀਤੀ ਕਰਨੀ ਆ, ਲੀਡਰ ਕਹਾਉਣਾ, ਉਹਦੇ ਲਈ ਬਹੁਤ ਕੁਆਲਿਟੀ ਦੀ ਲੋੜ ਆ। ਉਹ ਉੱਥੇ ਇਹੋ ਜਿਹੇ ਲੋਕ ਗਾਇਕ ਗਾਉਣ ਵਜਾਉਣ ਵਾਲੇ ਹੋਏ, ਇਹਨਾਂ ਦੀ ਲਾਈਨ ਇਹਨਾਂ ਨੂੰ ਵਧਾਈਆਂ, ਪਰ ਇੱਧਰ ਇਹ ਕਾਮਯਾਬ ਇਸ ਕਰਕੇ ਨਹੀਂ ਹੁੰਦੇ, ਇਹਨਾਂ ਨੂੰ ਪਤਾ ਹੀ ਨਹੀਂ ਵੀ ਪਰਜਾ ਦੇ ਵਿੱਚ ਕਿਹੋ ਜਿਹਾ ਸੁਨੇਹਾ ਦੇਣਾ।
ਕੀ ਇਹਨਾਂ ਕੋਲ ਚਿਹਰੇ ਨਹੀਂ ਹੈ ਜੀ ਹੋਰ ਕੋਈ?
ਜੇ ਇਹਨਾਂ ਕੋਲ ਚਿਹਰੇ ਹੋਣ ਫਿਰ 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 ਇਹ ਕੰਗਣਾ ਰਣੌਤ ਤੋਂ ਨਹੀਂ ਲੱਭਣੀਆਂ ਨੇ। ਇਹਨਾਂ ਨੇ ਜੇ ਹੁਣ ਫਿਲਮ ਬਣਾਈ ਹੈ ਐਮਰਜੈਂਸੀ, ਫਿਲਮ ਦੇ ਵਿੱਚ ਵੀ ਡਾਂਗੋ ਡਾਂਗੀ ਵਾਲਾ ਕੰਮ, ਉੱਥੇ ਵੀ ਸੰਤਾਂ ਤੇ ਅਟੈਕ ਕਰਦੀ ਹੈ, ਸਿੱਖਾਂ ਤੇ ਅਟੈਕ ਕਰਦੀ ਹੈ, ਕਿਸਾਨਾਂ ਤੇ ਅਟੈਕ ਕਰਦੀ ਹੈ। ਇਹ ਸਿਰਫ ਕਾਰਨ ਹੈ ਵੀ ਫਿਲਮਾਂ ਚਲਾਉਣ ਦਾ। ਬੀਬਾ ਜੀ, ਆਪਣਾ ਖਿਆਲ ਰੱਖੀਦਾ ਹੁੰਦਾ, ਇਹ ਮੁਲਕ ਨੂੰ ਇਕੱਠਾ ਰਹਿਣ ਦਿਓ, ਨਾ ਅੱਗ ਲਾਓ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਨਹੀਂ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਕੋਲ ਪਾਵਰ ਹੈ। ਜਿਵੇਂ ਉਰੇ ਐਨਆਈਏ ਆ ਕੇ ਨੇਰੀਆਂ ਲਿਆਉਂਦੀ ਹੈ ਕਿ ਜੀ ਤੁਸੀਂ ਗਰਮ ਖਿਆਲੀ ਹੋ, ਤੁਸੀਂ ਫਲਾਣੇ ਹੋ, ਲੋਕਾਂ ਦੇ ਘਰਾਂ 'ਚ ਵੜਦੀ ਹੈ, ਇਸੇ ਤਰ੍ਹਾਂ ਕੰਗਣਾ ਰਣੌਤ ਵੀ ਇੱਕ ਐਮਪੀਓ ਹੈ, ਉਹ ਉਹ- ਉਹਦੇ ਤੇ ਇਹੋ ਜਿਹੀਆਂ ਕਾਰਵਾਈਆਂ ਕਿਉਂ ਨਹੀਂ ਹੁੰਦੀਆਂ?
ਹਾਂਜੀ।
ਜੇ ਸਾਡਾ ਕੋਈ ਲੱਗੇ ਵੀ ਅ, ਭਾਸ਼ਣ ਮਾੜਾ ਜਿਹਾ ਗਰਮ ਆ ਗਿਆ, ਸਾਨੂੰ ਤਾਂ ਜਦੇ ਫੜ ਕੇ ਐਨਐਸਏ ਦੀ ਨਜ਼ਰਬੰਦ ਕਰ ਦਿੰਦੇ ਨੇ। ਪਰ ਇਹ ਦੇਸ਼ ਦੇ ਵਿੱਚ ਕਾਨੂੰਨ ਇੱਕ ਚਾਹੀਦਾ, ਡਬਲ ਨਹੀਂ ਚਾਹੀਦਾ ਕਿ ਕਿ ਕਿਸੇ ਨੂੰ ਬੋਲਣੇ ਨਾ ਦਿੱਤਾ ਜਾਵੇ। ਜੇ ਜੇ ਅਸੀਂ ਬੋਲਦੇ ਆ ਕਾਰਵਾਈ, ਜੇ ਭਾਜਪਾ ਵਾਲੇ ਬੋਲਦੇ ਨੇ ਕਾਰਵਾਈ, ਕਿਸੇ ਪੈਨ ਨਹੀਂ ਚੱਲਦਾ। ਇਹਦੀ ਅਸੀਂ ਪੂਰਜੋਰ ਨਿੰਦਾ ਕਰਦੇ।